ਮੈਂ ਆਰਟਿਸਟ ਇੰਦਰਜੀਤ, ਇਹ ਕਲਾ ਤੇ ਕਲਾਕਾਰ ਮੰਚ ਦੀ ਪ੍ਰਧਾਨਗੀ ਮੈਂ ਕਰਦਾ। ਉਹ ਮੈਂ ਇੱਕ ਗਰੁੱਪ ਤਿਆਰ ਕੀਤਾ ਜਿਹੜਾ ਆਰਟਿਸਟਾਂ ਨੂੰ ਪ੍ਰਮੋਟ ਕਰਦਾ, ਯਾਨੀ ਅੱਗੇ ਲਿਆਉਂਦਾ ਅਤੇ ਸਮਾਜ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰਦਾ। ਜਿਹਦੇ ਵਿੱਚੋਂ ਮੇਰਾ ਵਰਕ ਹੈ, ਮੈਂ ਪੰਜਾਬੀ ਕਲਚਰ 'ਤੇ ਕੰਮ ਕਰਦਾ ਅਤੇ ਪੰਜਾਬੀ ਕਲਚਰ ਦੇ ਇਮੋਸ਼ਨਸ 'ਤੇ ਕੰਮ ਕਰਦਾ ਕਿ ਉਹ ਕੀ ਹਾਵ ਭਾਵ ਕੀ ਕਹਿੰਦੇ ਆ, ਸਵਾਣੀਆਂ ਕਿੱਦਾਂ ਕੰਮ ਕਰਦੀਆਂ ਸੀਗੀਆਂ, ਪੇਂਡੂ ਕਲਚਰ ਕਿੱਦਾਂ ਸੀ, ਕਿੱਦਾਂ ਗੋਹੇ ਦੇ ਘਰ ਹੁੰਦੇ ਸੀ, ਗੋਹੇ ਨਾਲ ਲਿਪੇ ਹੋਏ ਘਰ ਹੁੰਦੇ ਸੀ ਅਤੇ ਫਰਸ਼ਾਂ ਟਾਈਲਾਂ ਉਦੋਂ ਨਹੀਂ ਹੁੰਦੀਆਂ ਸੀ ਅਤੇ ਫਰਸ਼ 'ਤੇ ਗੋਹੇ ਲਾ ਕੇ ਉਹਨਾਂ ਨੇ ਇੱਕ ਕਿਸਮ ਦਾ ਸ਼ੀਸ਼ ਮਹਿਲ ਬਣਾਇਆ ਹੁੰਦਾ ਸੀਗਾ। ਅਤੇ ਮੈਂ ਕੁਛ ਇਸ ਤਰ੍ਹਾਂ ਦੇ ਜਜ਼ਬਾਤ ਲੈ ਕੇ, ਦਾਦੇ ਪੋਤੇ, ਦਾਦੇ ਦੀ ਅਖਬਾਰ, ਹੋਰ ਇੱਦਾਂ ਦੇ ਜਜ਼ਬਾਤ ਲੈ ਕੇ ਆਪਣੀ ਪੇਂਟਿੰਗਾਂ ਤਿਆਰ ਕੀਤੀਆਂ, ਜਿਹਦੇ ਵਿੱਚੋਂ ਹੁਣ ਮੇਰੀ ਪੇਂਟਿੰਗ ਗਜ਼ਾ, ਗਜ਼ਾ ਪੇਂਟਿੰਗ ਉਹ ਹੈ ਜੀ, ਗੁਰਦੁਆਰੇ ਦੇ ਸੇਵਾਦਾਰ ਹੈ, ਆਪਣੇ ਰਸਦ ਸਮੱਗਰੀ ਇਕੱਠਾ ਕਰਦੇ ਸੀ, ਉਹਦੇ ਉੱਤੇ ਹੈਗੀ ਹੈ। ਅਤੇ ਬਾਕੀ ਮੇਲਾ, ਮੇਲੇ ਦੇ ਵਿੱਚ ਜਿਹੜਾ ਬੱਚਾ ਜਿਹੜਾ ਉਹ ਆਪਣੇ ਬਾਪੂ ਦੇ ਮੋਢੇ 'ਤੇ ਬੈਠਾ, ਬਾਪੂ ਅਤੇ ਮੇਲਾ। ਉੱਧਰ ਫਿਰ ਚੰਡੀਗੜ੍ਹ ਦੀ ਬਸੰਤ ਹੈ ਕਿ ਬਸੰਤ ਜਿਹੜੀ ਚੰਡੀਗੜ੍ਹ ਦੇ ਫਲੈਟ ਸਿਸਟਮ ਦੇ ਵਿੱਚ ਕਦੀ ਜਿਹੜਾ ਫਲੈਟ ਸਿਸਟਮ ਦੇ ਵਿੱਚ ਜਿਹੜਾ ਹੈ ਨਾ, ਬੰਦਾ ਪਤੰਗ ਦਾ ਮਜ਼ਾ ਨਹੀਂ ਲੈ ਸਕਦਾ। ਫਿਰ ਉਹ ਮੈਂ ਇਸ ਹਿਸਾਬ ਦਾ ਬਣਾਇਆ ਕਿ ਉਹ ਬਕਾਇਦਾ ਉੱਤੇ ਚਾਹ ਦੀ ਚੁਸਕੀ ਵੀ ਲੈ ਰਿਹਾ ਅਤੇ ਪਤੰਗਾਂ ਉਡਾਉਣ ਦਾ ਮਜ਼ਾ ਵੀ ਲੈ ਰਿਹਾ। ਫਿਰ ਹੈ ਮੈਂ ਅਤੇ ਮੇਰੇ ਦਾਦੇ ਦੀ ਅਖਬਾਰ, ਦਾਦੇ ਦੀ ਅਖਬਾਰ, ਦਾਦਾ ਔਰ ਨਾਨਾ ਇੱਕ ਇੱਦਾਂ ਦੇ ਕਰੈਕਟਰ ਹੁੰਦਾ ਸੀ ਜਿਹੜਾ ਬਜ਼ੁਰਗ ਹੋ ਕੇ ਬਾਹਰ ਬੈਠੇ ਹੁੰਦੇ ਸੀਗੇ, ਉਹਨਾਂ ਦੇ ਹੱਥ 'ਚ ਅਖਬਾਰ ਹੁੰਦੀ ਸੀ ਅਤੇ ਸੁਆਣੀਆਂ ਜਦੋਂ ਕੰਮ ਕਰਦੀਆਂ, ਸੁਆਣੀਆਂ ਯਾਨੀ ਕਿ ਘਰੇਲੂ ਔਰਤਾਂ ਨੂੰ ਬਾਰੇ ਗੱਲਬਾਤ ਹੈ, ਉਹ ਜਦੋਂ ਕੰਮ ਕਰਦੀਆਂ ਸੀ ਅਤੇ ਆਪਣਾ ਜਿਹੜਾ ਬੱਚੇ ਆ, ਬੱਚੇ ਛੋਟੇ ਹੁੰਦੇ ਜਿਹੜੇ ਸ਼ਰਾਰਤੀ ਬਹੁਤ ਹੁੰਦੇ ਸੀਗੇ, ਉਹ ਉਹਨਾਂ ਦੀ ਗੋਦੀ 'ਚ ਰੱਖ ਦਿੰਦੇ ਸੀ ਅਤੇ ਉਹ ਨਾਲ ਅਖਬਾਰ ਪੜ੍ਹਦੇ ਸੀ ਅਤੇ ਨਾਲ ਉਹ ਬੱਚਾ ਸੰਭਾਲਦੇ ਸੀ ਅਤੇ ਜਿਹੜਾ ਬੱਚਾ ਉਹਨੂੰ ਨਹੀਂ ਪਤਾ ਵੀ ਅਖਬਾਰ 'ਚ ਕੀ ਆ ਅਤੇ ਉਹਨੂੰ ਹੈ ਕਿ ਮੈਨੂੰ ਛੱਡਣ ਅਤੇ ਉਹ ਹੈ। ਉਸ ਦੇ ਵਿੱਚ ਇੱਕ ਗੱਲ ਹੈ ਕਿ ਬੱਚਾ ਜਿਹੜਾ ਉਹਦੀ ਅਖਬਾਰ ਵੱਲ ਕੋਈ ਇੰਟਰਸਟ ਨਹੀਂ ਹੈਗਾ ਅਤੇ ਉਹ ਬੈਠਾ ਹੋਇਆ ਉਹਨਾਂ ਦੇ ਨਾਲ ਬੱਝਵਾਂ ਬੈਠਾ ਹੋਇਆ। ਬਾਕੀ ਬਾਪੂ ਹੈ, ਬਾਪੂ ਹੈ ਕਿ ਸਾਈਕਲ ਉੱਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਛੋਟੇ ਹੁੰਦੇ ਸੀ, ਛੋਟੀ ਜਿਹੀ ਗੱਦੀ ਲੱਗੀ ਹੁੰਦੀ ਸੀ, ਕਈ ਉਹ ਤੌਲੀਆ ਬੰਨ੍ਹ ਲੈਂਦੇ ਹੁੰਦੇ ਸੀ ਅਤੇ ਉਹ ਇੱਦਾਂ ਕਰਕੇ ਬਾਪੂ ਉਹ ਉਹ ਲੈ ਕੇ ਜਾਂਦਾ ਸੀ, ਬੈਕ ਸਾਈਡ ਦੇ ਕੈਰੀਅਰ ਹੁੰਦਾ ਉਹਦੇ ਉੱਤੇ ਬੈਠਦਾ ਸੀਗਾ। ਇਹ ਉਹ ਇਮੋਸ਼ਨ ਸਾਰੇ ਹੈਗੇ ਆ। ਅਤੇ ਦਾਦਾ, ਦਾਦੇ ਦੀ ਸਾਈਕਲ ਇੱਕ ਹੈਗੀ ਆ, ਦਾਦੇ ਦੀ ਸਾਈਕਲ ਜਿਹੜੀ ਆ ਉਹ ਆ ਕਿ ਹੁਣ ਜਿਹੜਾ ਨਾਨਾ ਦਾਦਾ ਜਿਹੜਾ ਬਜ਼ੁਰਗ ਆ, ਉਹ ਜਿਹੜਾ ਬੱਚੇ ਨੂੰ ਆਪਣੇ ਸਾਈਕਲ ਅੱਗੇ ਬਿਠਾਉਂਦਾ ਨਾ, ਉਹ ਬੜੀ ਡਿਮਾਂਡ ਕਰਦਾ ਵਾ। ਉਹ ਬੱਚਾ ਡਿਮਾਂਡਸ ਕਰ ਰਿਹਾ ਆਪਣੀ ਕਿ ਮੈਂ ਟੋਫੀ ਲੈਣੀ ਆ, ਮੈਂ ਇਹ ਲੈਣਾ, ਮੈਂ ਉਹ ਲੈਣਾ, ਹੈ ਨਾ। ਉਹ ਬੜੇ ਗੌਰ ਨਾਲ ਸੁਣਦਾ, ਇਹ ਇਮੋਸ਼ਨਸ ਉਹਦੇ ਬਣਾਏ ਹੋਏ ਆ। ਚਿੜੀਆਂ ਦਾ ਚੰਬਾ, ਇਹਦੇ ਵਿੱਚ ਇੱਦਾਂ ਕਿ ਚਿੜੀਆਂ ਇੱਕ ਚੰਬਾ, ਉਹ ਨਾ ਜਿਹੜੀ ਉਹ ਕੁੜੀ ਪਹਿਲੀ ਕੁੜੀ ਆ, ਉਹਦੇ ਵਿੱਚ ਇਮੋਸ਼ਨਸ ਆ ਕਿ ਮੈਂ ਚੱਲੀ ਹਾਂ ਆਪਣਾ ਘਰ ਛੱਡ ਕੇ, ਜਿੱਥੇ ਮੈਂ ਕਈ ਸਾਲ ਕੱਟੇ, ਕਈ ਜ਼ਿੰਦਗੀ ਦੇ ਬਿਹਤਰੀਨ ਸਮਾਂ ਗੁਜ਼ਾਰਿਆ, ਅਤੇ ਉਹ ਜਦੋਂ ਸੋਚ 'ਚ ਹੈ ਕਿ ਮੈਨੂੰ ਅੱਗੇ ਘਰ ਕਿੱਦਾਂ ਦਾ ਮਿਲੂਗਾ। ਫਿਰ ਉਹ ਚਿੜੀਆਂ ਵੀ ਬਣਾਈਆਂ, ਉਹਦੇ ਵਿੱਚ ਕੁੜੀ ਜਿਹੜੀ ਹੈ ਖੁਸ਼ੀ ਵੀ ਹੈ, ਸੋਚ ਵੀ ਹੈ, ਇਹਦੇ ਵਿੱਚ ਇਹ ਚੀਜ਼ ਮੈਂ ਦਰਸਾਈ ਹੈ। ਇੱਕ ਹੈਗੀ ਆ ਬਾਪੂ ਅਤੇ ਮੇਲਾ। ਬਾਪੂ ਅਤੇ ਮੇਲਾ ਹੈਗਾ ਇੱਕ ਇੱਦਾਂ ਦੀ ਕਿ ਅਸੀਂ ਮੇਲੇ ਦੇ ਮੋਢੇ 'ਤੇ ਬਹਿ ਕੇ ਬਜ਼ੁਰਗਾਂ ਦੇ ਜਾਈਦਾ ਸੀਗਾ ਅਤੇ ਮੇਲੇ 'ਤੇ ਪੂਰੀ ਇੰਜੋਏ ਕਰੀਦਾ ਸੀ।